ਜਵਾਨੀ ਦੇ ਵਿੱਚ ਦਨਾਲੀ ਐਵੇਂ ਤਾਂ ਆਉਂਦੀ ਨਹੀਂ, ਉਹਦਾ ਵੀ ਕੋਈ ਕਾਰਨ ਹੁੰਦਾ। ਮੈਨੂੰ ਲੱਗਦਾ ਕਿਤੇ ਨਾ ਕਿਤੇ ਜਿਹੜੀਆਂ ਨੌਜਵਾਨੀ ਦੇ ਵਿੱਚ ਇੱਕ ਸਮਾਂ ਸੀ ਜਦੋਂ ਪੱਗਾਂ ਬੰਨ੍ਹ ਕੇ ਕਾਲਜਾਂ ਦੇ ਵਿੱਚ ਜਾਂਦੇ ਸੀ, ਫਿਰ ਇੱਕ ਸਮਾਂ ਆਇਆ ਜਦੋਂ ਮੁੰਡੇ ਮੋਨੇ ਘੋਨੇ ਹੋ ਗਏ, ਵਾਲ ਕਟਾਤੇ, ਤਾਂ ਉਹ ਲੱਗਦਾ ਵੀ ਸੰਗੀਤ ਦੀ ਜਿਹੜੀ ਪਾਣ ਉਹ ਕਾਲਜਾਂ ਦੇ ਵਿੱਚ ਵੜੀ ਹੈ।
ਉਹਨਾਂ ਨੂੰ ਦੇਖ ਕੇ ਨੌਜਵਾਨ ਪੱਗਾਂ ਬੰਨ੍ਹਣ ਲੱਗ ਗਿਆ, ਹਨਾ।
ਸੈਲੈਬ੍ਰਿਟੀ ਹੈ ਜਿਹੜਾ ਆਪਣੇ ਬਾਊਂਸਰ ਨਾਲ ਲੈ ਕੇ ਚੱਲ ਰਿਹਾ, ਮੈਨੂੰ ਲੱਗਦਾ ਮਜਬੂਰੀ ਵੀ ਹੋ ਸਕਦੀ ਹੈ।
ਸੱਤ ਜੂਨ ਨੂੰ ਫਿਲਮ ਆ ਰਹੀ ਹੈ ਰੋਡੇ ਕਾਲਜ। ਇੰਦਰਜੀਤ ਨਿੱਕੂ ਬਾਈ ਦਾ ਇੱਕ ਗਾਣਾ ਤੁਸੀਂ ਸੁਣਿਆ ਹੋਣਾ ਵੀ ਕਾਲਜ ਦੇ ਵਿੱਚ ਪੜ੍ਹਦੇ ਆ, ਮੌਜ ਮਸਤੀਆਂ ਕਰਦੇ ਆ, ਪਰ ਇਸ ਵਾਰ ਮੌਜ ਮਸਤੀਆਂ ਦੇ ਨਾਲ ਹੋਰ ਕੀ ਕੁਝ ਫਿਲਮ ਦੇ ਵਿੱਚ ਹੋਣ ਵਾਲਾ, ਉਹ ਬੜਾ ਖਾਸ ਹੋਣ ਵਾਲਾ। ਹੈਪੀ ਰੋਡੇ ਬਾਈ ਨੇ ਫਿਲਮ ਆ ਜਿਹੜੀ ਡਾਇਰੈਕਟ ਕੀਤੀ ਹੈ। ਸਾਡੇ ਨਾਲ ਸੋਨਪ੍ਰੀਤ ਜਵੰਦਾ ਬਾਈ ਹੋਣੀ ਤੇ ਕਵੀ ਸਿੰਘ ਹੋਣੀ, ਇਹਨਾਂ ਦੇ ਨਾਲ ਆਪਾਂ ਗੱਲਬਾਤ ਕਰਨੀ ਹੈ ਕਿ ਕਿਵੇਂ ਫਿਲਮ ਦੇ ਨਾਲ ਜੁੜਦੇ ਨੇ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਨੇ ਜੀ?
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਹੈ? ਵਧੀਆ ਜੀ ਵਧੀਆ, ਆਪਦੇ ਸ਼ਹਿਰ ਆ ਕੇ ਵਧੀਆ ਲੱਗਦਾ ਹਮੇਸ਼ਾ।
ਅੱਛਾ, ਕਿਵੇਂ ਜੇ ਲੱਗਦਾ, ਕਿਉਂਕਿ ਤੁਸੀਂ ਫਿਲਮਾਂ 'ਚ ਘੱਟ ਨਜ਼ਰ ਆਉਣੇ ਹੋ, ਬਹੁਤ ਸਾਰੇ ਲੋਕਾਂ ਦਾ ਤੁਹਾਡੇ ਸਿਰ ਇਹ ਲਾਂਭਾ ਹੈ ਵੀ ਸੋਨਪ੍ਰੀਤ ਜਵੰਦਾ ਜਿਹੜੇ ਰੋਲ ਦੇ ਵਿੱਚ ਆਉਂਦਾ ਉਹ ਕਿਸੇ ਦੇ ਵਿੱਚ ਤਾਂ ਬੀਬੀ ਨੂੰ ਸਲਾਹਾਂ ਦੇ ਰਿਹਾ ਹੁੰਦਾ ਹੈ, ਕਈ ਫਿਲਮਾਂ ਦੇ ਵਿੱਚ ਤੁਸੀਂ ਲੇਡੀਜ਼ ਦੇ ਪਿੱਛੇ ਖੜੇ ਹੁੰਦੇ ਆ, ਮਤਲਬ ਜਿਹੜੀ ਹੀਰੋਇਨ ਹੁੰਦੀ ਹੈ। ਇਸ ਤਰ੍ਹਾਂ ਦੇ ਜਿਹੜੇ ਖਤਰਨਾਕ ਜਿਹੇ ਰੋਲ ਨੇ, ਕਿੱਥੋਂ ਚੁਣ ਚੁਣ ਕੇ ਕਿੱਥੋਂ ਲੈ ਕੇ ਆਉਂਦੇ ਤੁਸੀਂ?
ਬੇਸਿਕਲੀ ਜਿਹੜੇ ਫਿਲਮਾਂ ਦੇ ਰਾਈਟਰ ਨੇ, ਹੁਣ ਹੈਪੀ ਬਾਈ ਹੁਣੀ ਬੈਠੇ ਨੇ, ਲਿਖਦੇ ਨੇ, ਤੇ ਇਹਨਾਂ ਨੂੰ ਪਤਾ ਨਹੀਂ ਮੇਰੇ ਲਿਖ ਕੇ ਫਿਰ ਮੈਨੂੰ ਲੱਭ ਲੈਂਦੇ ਆ ਵੀ ਯਾਰ ਇਹ ਬੰਦਾ ਜਵੰਦਾ ਕਰ ਸਕਦਾ ਨਾ, ਤਾਂ ਮੈਨੂੰ ਉਹ ਜਿਹੇ ਕਿਰਦਾਰ ਮਿਲ ਜਾਂਦੇ ਤੇ ਮੈਂ ਕਰ ਲੈਂਦਾ। ਬਟ ਇਹੋ ਜਿਹੀ ਕੋਈ ਗੱਲ ਨਹੀਂ, ਮੈਨੂੰ ਚੈਲੰਜਿੰਗ ਰੋਲ ਜਿਹੜੇ ਕਰਨੇ ਬਹੁਤ ਪਸੰਦ ਨੇ, ਹਨਾ।
ਅੱਛਾ, ਦੀਪ ਬਾਈ ਨਾਲ ਵੀ ਤੁਸੀਂ ਇੱਕ ਉਹ ਫਿਲਮ ਦੇ ਵਿੱਚ ਸੀਗੇ ਜਿਹਦੇ ਵਿੱਚ
ਮੈਂ ਮੈਂ ਦੋ ਫਿਲਮਾਂ ਕੀਤੀਆਂ ਨੇ ਦੀਪ ਨਾਲ। ਪਹਿਲੀ ਫਿਲਮ ਕੀਤੀ ਸੀ ਅਸੀਂ ਜੋਰਾ ਦਾ ਸੈਕੰਡ ਚੈਪਟਰ ਤੇ ਦੂਜੀ ਕੀਤੀ ਸਾਡੇ ਵਾਲੇ।
ਹੂੰ ਉਹਦੇ ਵਿੱਚ ਤੁਸੀਂ ਉਹ ਬੀਬੀ ਦੇ ਨਾਲ ਹੁੰਦੇ ਹੋ ਜਿਹੜੇ ਫੋਨ ਜਿਹਾ ਬੜਾ ਘੁਮਾਉਂਦੇ ਹੋ ਤੁਸੀਂ, ਹੁਣ ਵੀ ਘੁਮਾਉਂਦੇ ਹੋ ਉਵੇਂ?
ਉਹ ਜਪਜੀ ਮੇਰਾ ਤੇ ਜਬ ਮੈਂ ਰੱਖ ਦਿੰਦਾ ਯਾਰ, ਉਹ ਜਪਜੀ ਖਹਿਰਾ ਨਾਲ ਸੀਗਾ, ਮੈਂ ਤੇ ਜਪਜੀ ਖਹਿਰਾ ਦੋਨੇ ਭੈਣ ਭਰਾ ਸੀਗੇ ਤੇ ਉਹ ਇੱਕ ਪੋਲੀਟੀਕਲ ਡਰਾਮਾ ਸੀਗਾ।
ਜੀ।
ਤੇ ਉਸ ਤੋਂ ਬਾਅਦ ਫਿਰ ਅਸੀਂ ਕੀਤੀ ਸਾਡੇ ਵਾਲੇ, ਜਿਹਦੇ 'ਚ ਮੈਂ ਤੇ ਦੀਪ ਦੋਨੇ ਭਰਾ ਸੀਗੇ ਤੇ ਉਹ ਇੱਕ ਪਰਿਵਾਰਕ ਕਹਾਣੀ ਸੀਗੀ, ਫੈਮਿਲੀ ਡਰਾਮਾ ਸੀਗਾ।
ਬਿਲਕੁਲ। ਇਹਦੇ ਫਿਲਮ ਦੇ ਵਿੱਚ ਤੁਹਾਡਾ ਰੋਲ ਕਿਵੇਂ ਦਾ ਹੈ? ਕਿਉਂਕਿ ਜਿੰਨੀ ਕੁ ਅਸੀਂ ਦੇਖ ਪਾ ਰਹੇ ਹਾਂ ਵੀ ਤੁਹਾਡੇ ਹੱਥ ਦੇ ਵਿੱਚ ਦਨਾਲੀ ਚੱਕੀ ਹੋਈ ਹੈ, ਤੇ ਜਵਾਨੀ ਦੇ ਵਿੱਚ ਦਨਾਲੀ ਐਵੇਂ ਤਾਂ ਆਉਂਦੀ ਨਹੀਂ, ਉਹਦਾ ਵੀ ਕੋਈ ਕਾਰਨ ਹੁੰਦਾ।
ਬਸ ਇਹੀ ਕਾਰਨ ਨੂੰ ਦੇਖਣ ਲਈ ਆਪਾਂ ਫਿਲਮ ਦੇਖਣੀ ਆ ਵੀ ਉਹ ਕੀ ਕਾਰਨ ਸੀ ਵੀ ਜਿਹਦੇ ਕਰਕੇ ਇੱਕ ਸਾਊ ਜਿਹਾ ਜਿਹੜਾ ਪਰਿਵਾਰਕ ਪਿਆਰ, ਆਪਦੇ ਪਰਿਵਾਰ ਨਾਲ ਬਹੁਤ ਪਿਆਰ ਕਰਦਾ, ਆਪਦੇ ਮਾਂ ਪਿਓ ਨਾਲ, ਆਪਦੇ ਭਰਾ ਨਾਲ, ਹਨਾ, ਬਟ ਇਹੋ ਜਿਹੀ ਕੀ ਘਟਨਾ ਵਾਪਰੀ ਕਿ ਉਹਨੂੰ ਇੱਕ ਸੰਤਾਲੀ ਚੱਕਣੀ ਪਈ। ਇਹ ਇਹ ਜੇ ਫਿਲਮ 'ਚ ਦੇਖਾਂਗੇ ਤਾਂ ਬਹੁਤ ਸਵਾਦ ਆਊਗਾ ਆਪਾਂ ਨੂੰ। ਇਹਨੇ ਫਿਲਮਾਂ ਬਹੁਤ ਕੀਤੀਆਂ ਨੇ ਤੇ ਬਾਬਰ ਹੋ ਗਈ, ਬੱਬਰ ਬੱਬਰ ਹੋ ਗਈ, ਉਸ ਤੋਂ ਬਾਅਦ ਇਹਦੀ ਲੇਟੈਸਟ ਹੁਣੀ ਫਰਤੀਲਾ ਆਈ ਸੀਗੀ ਤੇ ਵਾਰਨਿੰਗ, ਉਹਦੇ ਬਹੁਤ ਘੈਂਟ ਕਿਰਦਾਰ ਕਰ ਚੁੱਕਿਆ ਇਹ। ਤੇ ਹੁਣ ਬਾਈ ਦੀ ਮੈਨੂੰ ਲੱਗਦਾ ਪੰਜਵੀਂ ਛੇਵੀਂ ਫਿਲਮ ਆ,
ਮੇਰੀ ਮੈਨੂੰ ਲੱਗਦਾ ਸੋਲ੍ਹਵੀਂ ਫਿਲਮ ਹੈ।
ਸੋਲ੍ਹਵੀਂ ਫਿਲਮ ਆ ਬਾਈ ਉਹਨਾਂ ਦੀ।
ਹਾਂਜੀ, ਕੀ ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਵੀਰੇ।
ਮਤਲਬ ਫੁੱਲ ਫਲੈਜ ਰੋਲ ਹੈ ਇਹਦੇ ਵਿੱਚ, ਇਹਦੇ ਵਿੱਚ ਤੁਸੀਂ ਬੋਲ ਵੀ ਇਦਾਂ ਰਹੇ ਹੋ ਜਿੱਦਾਂ ਪੂਰੇ ਹਨਾ ਕੜਿਆ ਹੋਇਆ ਕਾਫੀ, ਮਤਲਬ ਚੀਜ਼ਾਂ ਨੂੰ ਵਾਚਣ ਤੋਂ ਬਾਅਦ ਇਹ ਰੋਲ ਦੇ ਵਿੱਚ ਫਿੱਟ ਬੈਠੇ ਹੋ।
ਹਾਂ ਵੀਰੇ, ਖਾਸਾ ਸਮਾਂ ਹੋ ਵੀ ਗਿਆ ਵੈਸੇ ਥੀਏਟਰ ਕਰਦੇ ਆ। ਮੈਂ ਮੇਨ ਥੀਏਟਰ ਕੀਤੀ ਆ ਪਹਿਲਾਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ, ਉਸ ਤੋਂ ਪਹਿਲਾਂ ਯੂਥ ਫੈਸਟੀਵਲ ਵਗੈਰਾ ਕੀਤੇ ਆਪਣੇ ਕਾਲਜ 'ਚ। ਉਸ ਤੋਂ ਬਾਅਦ ਮੈਨੂੰ ਲੱਗਦਾ ਜਿਹੜੀ ਮੇਰੀ ਡੈਬਿਊ ਫਿਲਮ ਸੀ ਰੌਕੀ ਮੈਂਟਲ ਸੀ, ਜਿਹਦੇ 'ਚ ਮੇਰਾ ਇੱਕ ਡਾਇਲੋਗ ਸੀ, ਉਹਦਾ ਵੀ ਮੈਂ ਆਡੀਸ਼ਨ ਕੀਤਾ ਸੀ।
ਉਹਦੇ 'ਚ ਮੇਰਾ ਡਾਇਲੋਗ ਸੀ ਮਨਾ ਕਰਿਆ।
ਅੱਛਾ, ਜਿਵੇਂ ਇੱਕ ਫਿਲਮ ਦਾ ਹੈਗੀ ਆ, ਫਿਲਮ ਦੇ ਵਿੱਚ ਗੱਲ ਕਰਦੇ ਆ ਵੀ ਯੂਥ ਨੂੰ ਵਰਤਿਆ ਜਾਂਦਾ, ਇੰਡਸਟਰੀ ਦੇ ਵਿੱਚ ਵੀ ਕਲਾਕਾਰਾਂ ਨੂੰ ਵਰਤਿਆ ਜਾਂਦਾ ਵੀ ਛੋਟੇ ਰੋਲਾਂ ਲਈ ਸ਼ਗਨ ਸਕੀਮ ਤਹਿਤ ਬੁਲਾ ਲਿਆ ਜਾਂਦਾ, ਵੱਡੇ ਰੋਲਾਂ ਲਈ ਉਹਨਾਂ ਨੂੰ ਨਾ ਕਰ ਦਿੱਤੀ ਜਾਂਦੀ।
ਨਹੀਂ ਵੀਰੇ, ਵੇਖੋ, ਇਹ ਤਾਂ ਮੈਨੂੰ ਲੱਗਦਾ ਵੀ ਆਪਾਂ ਕੋਈ ਵੀ ਕੰਮ ਕਰਦੇ ਹਾਂ, ਕੋਈ ਵੀ ਜੌਬ ਕਰਦੇ ਹਾਂ, ਕੋਈ ਵੀ ਪ੍ਰੋਫੈਸ਼ਨ ਕਰਦੇ ਹਾਂ, ਆਪਾਂ ਨੂੰ ਪਹਿਲਾਂ ਸਟਰਗਲ ਕਰਨਾ ਪੈਂਦਾ। ਜਦੋਂ ਆਪਾਂ ਸ਼ੁਰੂਆਤ ਕਰਦੇ ਹਾਂ, ਸ਼ੁਰੂਆਤ 'ਚ ਪਹਿਲਾਂ ਜੇ ਆਪਾਂ ਜੌਬ ਵੀ ਕਰ ਰਹੇ ਹਾਂ, ਸੈਲਰੀ ਘੱਟ ਹੁੰਦੀ ਹੈ। ਤੇ ਵੇਖੋ, ਇਹ ਤਾਂ ਵਧੀਆ ਗੱਲ ਆ ਜੇ ਥੀਏਟਰ ਆਰਟਿਸਟਾਂ ਨੂੰ ਭਾਵੇਂ ਸਾਈਡ ਤੇ ਖੜੇ ਕਰਕੇ ਵਰਤਿਆ ਜਾਂਦਾ। ਇੱਕ ਤਾਂ ਉਹਨਾਂ ਦਾ ਸ਼ੌਂਕ ਪੂਰਾ ਹੁੰਦਾ ਫਿਲਮਾਂ ਕਰਨ ਦਾ, ਮਤਲਬ ਮੈਨੂੰ ਲੱਗਦਾ ਇਹਦੇ 'ਚ ਸ਼ੌਂਕੀਆ ਬੰਦਾ ਹੀ ਆਉਂਦਾ, ਸ਼ੌਂਕੀਆ ਬੰਦਾ ਹੀ ਟਿਕ ਪਾਉਂਦਾ, ਨਹੀਂ ਤੇ ਬੰਦਾ ਸਟੈਪ ਬੈਕ ਕਰ ਜਾਂਦਾ ਜਿਹਦੇ ਜਿਹਨੂੰ ਸ਼ੌਂਕ ਨਹੀਂ ਹੁੰਦਾ।
ਬੇਸਿਕਲੀ ਜਿਹੜਾ ਜਨੂਨ ਆ ਨਾ, ਸੌਰੀ, ਜਿਹੜਾ ਜਨੂਨ ਆ ਨਾ, ਇੱਕ ਮੇਰੇ ਜਿਹੜੇ ਗੁਰੂ ਨੇ ਮੈਡਮ ਨਿਰਮਲ ਰਿਸ਼ੀ, ਤੇ ਉਹ ਹਮੇਸ਼ਾ ਇੱਕ ਗੱਲ ਕਹਿੰਦੇ ਹੁੰਦੇ ਸੀ, ਜਿਹੜੇ ਕਲਾਕਾਰ ਹੁੰਦੇ ਆ ਨਾ, ਅਦਾਕਾਰ ਹੁੰਦੇ ਨੇ, ਇਹ ਬਣ- ਬਣਦੇ ਨਹੀਂ ਹੈਗੇ, ਜੰਮਦੇ ਨੇ ਤੇ ਫਿਰ ਇਹਨਾਂ ਨੂੰ ਤਰਾਸ਼ਿਆ ਜਾਂਦਾ ਹਨਾ।
ਹਾਂ ਹਾਂਜੀ ਹਾਂਜੀ
ਉਹ ਸਾਡੇ ਅੰਦਰ ਨਾ ਬਾਈ ਬਲੱਡ ਹੀ ਇੱਕ ਐਸਾ ਜਨੂਨ ਹੁੰਦਾ ਕਿ ਨਹੀਂ ਯਾਰ ਇਹੀ ਕੰਮ ਕਰਨਾ, ਕੋਈ ਨਹੀਂ ਹੁਣ ਘੱਟ ਪੈਸੇ ਮਿਲ ਰਹੇ ਨੇ ਤਾਂ ਅਗਲੀ ਵਾਰ ਵੱਧ ਮਿਲ ਜਾਣਗੇ, ਅਗਲੀ ਅਗਲੀ ਵਾਰ ਵੱਧ ਮਿਲ ਜਾਣਗੇ। ਬਟ ਉਹ ਸਾਡੀ ਜਿਹੜੀ ਕੋਸ਼ਿਸ਼ ਆ, ਸਾਡਾ ਜਿਹੜਾ ਸਟਰਗਲ ਆ, ਉਹ ਉਸੇ ਤਰ੍ਹਾਂ ਚੱਲ ਰਿਹਾ ਹੁੰਦਾ ਵੀ ਨਹੀਂ ਆਪਣੇ ਆਪ ਨੂੰ ਪ੍ਰੂਫ ਕਰਨਾ ਇੱਕ ਦਿਨ।
ਅੱਛਾ ਬਾਈ, ਇੱਕ ਸਵਾਲ ਹੈ, ਤੁਸੀਂ ਵੀ ਕਾਲਜ ਪੜ੍ਹੇ ਹੋ, ਪਹਿਲਾਂ ਕਾਲਜਾਂ ਦੇ ਵਿੱਚ ਫੈਡਰੇਸ਼ਨਾਂ ਹੁੰਦੀਆਂ ਸੀ ਸਿੱਖਾਂ ਦੀਆਂ, ਸਿੱਖ ਜਥੇਬੰਦੀਆਂ ਬਣਦੀਆਂ ਸੀ ਯੂਥ ਦੀਆਂ, ਜਿਹੜੇ ਵੀ ਮੁੰਡੇ ਹੁੰਦੇ ਸੀ ਉਹ ਸਿੱਖ ਫੈਡਰੇਸ਼ਨਾਂ ਨਾਲ, ਸਿੱਖੀਜ਼ਮ ਨਾਲ ਜੁੜਦੇ ਸੀ। ਪਰ ਹੁਣ ਦਾ ਜਿਹੜਾ ਦੌਰ ਆ, ਹੁਣ ਬਦਮਾਸ਼ੀ ਦਾ, ਕਾਲਜ ਦੀਆਂ ਪ੍ਰਧਾਨਗੀਆਂ, ਗੈਂਗਿਜ਼ਮ, ਬਦਮਾਸ਼ੀ, ਇਹ ਸ਼ਬਦ ਕਿੱਧਰੋਂ ਆ ਗਏ?
ਬੇਸਿਕਲੀ ਫੈਡਰੇਸ਼ਨ ਨਹੀਂ, ਫੈਡਰੇਸ਼ਨ ਇੱਕ ਅ, ਅ, ਇੱਕ ਅਲੱਗ ਉਹ ਹੁੰਦੀ ਸੀਗੀ, ਸੰਸਥਾ ਹੁੰਦੀ ਸੀ, ਉਹ ਉਸ ਤੋਂ ਬਿਨਾਂ ਹੋਰ ਕਾਫੀ ਇਦਾਂ ਦੀਆਂ ਫੈਡਰੇਸ਼ਨਾਂ ਹੁੰਦੀਆਂ ਸੀਗੀਆਂ ਜਿਹੜੀਆਂ ਕਾਲਜਾਂ ਦੇ ਵਿੱਚ ਪ੍ਰਧਾਨ ਬਣਾਉਂਦੀਆਂ ਸੀ।
ਮਤਲਬ ਅੱਗੇ ਇੱਕ
ਜਿਹੜੀ ਉਹ ਪ੍ਰਧਾਨਗੀ ਹੁੰਦੀ ਸੀ, ਉਹ ਪ੍ਰਧਾਨਗੀ ਨਾਲ ਕੀ ਹੁੰਦਾ ਸੀ ਕਿ ਅ, ਉਹਦੇ ਇੱਕ ਇਹੋ ਜਿਹਾ ਮਾਹੌਲ ਸੀ ਕਾਲਜਾਂ 'ਚ। ਹੁਣ ਵੀ ਪ੍ਰਧਾਨਗੀ ਹੁੰਦੀ ਹੈ, ਲੇਕਿਨ ਉਹ ਪ੍ਰਧਾਨਗੀ ਨਾਲ ਉਹ ਓਨਾ ਰੋਹਬ ਰਿਹਾ ਨਹੀਂ ਹੈਗਾ ਜਿਹੜਾ ਪਹਿਲਾਂ ਹੁੰਦਾ ਸੀਗਾ ਨਾ, ਕਿਉਂਕਿ ਕਾਲਜ ਦਾ ਪ੍ਰਧਾਨ, ਫਿਰ ਕਾਲਜ ਦੇ ਪ੍ਰਧਾਨ ਨੂੰ ਬਾਅਦ 'ਚ ਚੱਕ ਕੇ ਪਿੰਡ ਦਾ ਸਰਪੰਚ ਬਣ ਜਾਓ, ਸਰਪੰਚ ਤੋਂ ਬਾਅਦ ਫਿਰ ਉਹ ਬਲਾਕ ਬੰਦ ਸੰਮਤੀ ਦਾ ਮੈਂਬਰ ਬਣ ਗਿਆ, ਫਿਰ ਉਹ ਐਮ ਐਲ ਏ ਚੋਣ ਵੀ ਲੜ ਰਿਹਾ, ਐਮ ਪੀ ਬਣ ਰਿਹਾ। ਬਹੁਤ ਸਾਰੇ ਇਹੋ ਜਿਹੇ ਅ, ਜਿੰਨੇ ਵੀ ਹੁਣ ਸੀਨੀਅਰ ਆਪਣੇ ਪੋਲੀਟੀਸ਼ੀਅਨ ਨੇ, ਉਹ ਕਾਲਜਾਂ 'ਚੋਂ ਨਿਕਲੇ ਹੋਏ ਨੇ। ਕੋ- ਉਹਨਾਂ ਦੀ ਕਾਲਜ ਤੋਂ ਬਾਅਦ ਇਹ ਸਾਰੀ ਇਹਨਾਂ ਦੀ ਰਾਜਨੀਤੀ ਦੀ ਜਿਹੜੀ ਖੇੜਾ ਚੱਲੀ ਆ ਹਨਾ। ਸੋ ਪਹਿਲਾਂ ਮਾਹੌਲ ਕੁਝ ਹੋਰ ਸੀ, ਹੁਣ ਕੁਝ ਮਾਹੌਲ ਹੋਰ ਹੋ ਗਿਆ, ਲੋਕੀ ਇਹ ਇਹਨਾਂ ਚੀਜ਼ਾਂ ਵੱਲ ਬੜਾ ਧਿਆਨ ਨਹੀਂ ਦਿੰਦੇ ਹਨਾ।
ਅੱਛਾ, ਮੈਨੂੰ ਨਾ ਇੱਕ ਮੇਰੇ ਮਨ 'ਚ ਸਵਾਲ ਹੈ, ਕਿਉਂਕਿ ਤੁਸੀਂ ਸੁਹਿਰਦ ਹੋ ਪੰਜਾਬੀ ਸਿਨੇਮੇ ਲਈ, ਤੁਹਾਡੇ ਪਤਨੀ ਵੀ ਇਸ ਖੇਤਰ ਨਾਲ ਹੀ ਸੰਬੰਧਿਤ ਨੇ, ਤਾਂ ਮੈਨੂੰ ਇਹ ਦੱਸੋ ਵੀ ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਜਿਹੜੀਆਂ ਨੌਜਵਾਨੀ ਦੇ ਵਿੱਚ ਇੱਕ ਸਮਾਂ ਸੀ ਜਦੋਂ ਪੱਗਾਂ ਬੰਨ੍ਹ ਕੇ ਕਾਲਜਾਂ ਦੇ ਵਿੱਚ ਜਾਂਦੇ ਸੀ, ਫਿਰ ਇੱਕ ਸਮਾਂ ਆਇਆ ਜਦੋਂ ਮੁੰਡੇ ਮੋਨੇ ਘੋਨੇ ਹੋ ਗਏ, ਵਾਲ ਕਟਾਤੇ, ਤਾਂ ਉਹ ਲੱਗਦਾ ਵੀ ਸੰਗੀਤ ਦੀ ਜਿਹੜੀ ਪਾਣ ਉਹ ਕਾਲਜਾਂ ਦੇ ਵਿੱਚ ਵੜੀ ਹੈ?
ਅਹ ਦੇਖੋ, ਸੰਗੀਤ ਕਿਤੇ ਨਾ ਕਿਤੇ ਸਭ ਨੂੰ ਪ੍ਰਭਾਵਿਤ ਕਰਦਾ, ਪਰ ਜਿਹੜੀ ਤੁਸੀਂ ਪੱਗਾਂ ਵਾਲੀ ਗੱਲ ਕਰਦੇ ਹੋ, ਮੈਂ ਇੱਕ ਗੱਲ ਮੰਨਦਾ ਕਿ ਹਮੇਸ਼ਾ ਜ਼ਿੰਦਗੀ ਦਾ ਜਿਹੜਾ ਜ਼ਿੰਦਗੀ ਦਾ ਚੱਕਰ ਦਾ ਚੱਕਰ ਚੱਲਦਾ ਹੁੰਦਾ।
ਠੀਕ ਹੈ।
ਜਿਹੜੀ ਚੀਜ਼ ਅੱਜ ਹੋਈ ਆ, ਘੁੰਮ ਕੇ ਦੋ ਚਾਰ ਪੰਜ ਸੱਤ ਦਸ ਵੀਹ ਸਾਲ ਬਾਅਦ ਉਹ ਘੁੰਮ ਕੇ ਉੱਥੇ ਹੀ ਆ ਜਾਣੀ ਆ। ਹੁਣ ਤੁਸੀਂ ਕਾਲਜਾਂ ਜਾ ਕੇ ਦੇਖੋ, ਅੱਸੀ ਤੋਂ ਪਚਾਸੀ ਪਰਸੈਂਟ ਜਿਹੜੇ ਨੌਜਵਾਨ ਮੁੰਡੇ ਆ ਉਹ ਪੱਗਾਂ ਬੰਨ੍ਹਦੇ ਨੇ, ਠੀਕ ਹੈ। ਉਹ ਸਮਾਂ ਘੁੰਮ ਗਿਆ, ਠੀਕ ਹੈ। ਤੁਸੀਂ ਜਿਹੜੀ ਪਹਿਲਾਂ ਗੱਲ ਕਰਦੇ ਉਦੋਂ ਪੱਗਾਂ ਵਾਲੇ ਮੁੰਡੇ ਸੀ, ਫਿਰ ਕਟਿੰਗ ਕਟਿੰਗ ਦਾ ਦੌਰ ਆ ਗਿਆ। ਬਟ ਹੁਣ ਚਾਹੇ ਤੁਸੀਂ ਜਿਹੜੇ ਅੱਜ ਕੱਲ੍ਹ ਦੇ ਗਾਇਕ ਹੋ ਗਏ ਜਾਂ ਜਿਹੜੇ ਅਦਾਕਾਰ ਨੇ, ਦਿਲਜੀਤ ਹੋਣੀ ਹੋ ਗਏ, ਤੇ ਉਹਨਾਂ ਨੂੰ ਦੇਖ ਕੇ ਨੌਜਵਾਨ ਪੱਗਾਂ ਬੰਨ੍ਹਣ ਲੱਗ ਗਿਆ ਹਨਾ। ਤੇ ਤੇ ਲੱਗਦਾ ਵੀ ਹਾਂ ਤੁਸੀਂ ਇੱਕ ਅਲੱਗ ਕਮਿਊਨਿਟੀ ਤੋਂ ਆਉਂਦੇ ਹੋ, ਹਨਾ, ਤੁਸੀਂ ਇੱਕ ਜਿਹਨੂੰ ਇੱਕ ਸਰਦਾਰੀ ਕਹਿੰਦੇ ਹਨਾ, ਤੇ ਜਦ ਕਾਲਜ ਤੁਸੀਂ ਦੇਖਦੇ ਹੋ ਰੰਗ ਬਰੰਗੀਆਂ ਪੱਗਾਂ ਬੰਨੀ ਮੁੰਡੇ ਫਿਰਦੇ ਆ, ਆਪਣੇ ਆਪ ਤੁਸੀਂ ਖਿੜ ਜਾਂਦੇ ਹੋ ਵੀ ਨਹੀਂ ਯਾਰ, ਇਹ ਇਹ ਕਿਤੇ ਨਾ ਕਿਤੇ ਪੰਜਾਬ ਦਾ ਸਿੰਬਲ ਆ।
ਅੱਛਾ, ਕਿਵੇਂ ਜੇ ਲੱਗਦਾ ਹੁੰਦਾ, ਆਖਰੀ ਸਵਾਲ ਹੀ ਆ ਵੀ ਕਿਵੇਂ ਜੇ ਲੱਗਦਾ ਹੁੰਦਾ ਉਹ ਯੂਥ ਨੂੰ ਜਿਹੜਾ ਜਦੋਂ ਚਾਰ ਬੰਦੇ ਉਹਨੂੰ ਕਹਿ ਦਿੰਦੇ ਆ ਕਿ ਆਪਾਂ ਪੰਜਾਬ ਬਚਾਉਣਾ ਤਾਂ ਰਫਲ ਚੱਕ ਲੈਂਦਾ, ਚਾਰ ਬੰਦੇ ਕਹਿੰਦੇ ਆ ਤਾਂ ਪੋਸਟਰ ਲਾਉਣ ਲੱਗ ਪੈਂਦਾ, ਵੀ ਸਾਨੂੰ ਲੱਗਦਾ ਕਿਤੇ ਨਾ ਕਿਤੇ ਉਹਨਾਂ ਆਗੂਆਂ ਦੀ ਘਾਟ ਰਹੀ ਹੈ ਜਿਹੜੇ ਸਾਡੀ ਕੌਮ ਨੂੰ ਇੱਕ ਪਾਸੇ ਲਿਜਾ ਸਕਣ, ਸਾਡੇ ਯੂਥ ਨੂੰ ਇੱਕ ਪਾਸੇ ਲਿਜਾ?
ਯਾਰ ਉਦੋਂ ਸਮਾਂ ਸੀਗਾ ਹਨਾ, ਮੈਂ ਤੁਹਾਨੂੰ ਕਹਾਂ ਅਸੀਂ ਬਹੁਤ ਛੋਟੇ ਸੀ ਜਦੋਂ ਇਹ ਸਮਾਂ ਸੀਗਾ, ਜਿਹੜੀ ਜਿਹੜੇ ਸਮੇਂ ਤੁਸੀਂ ਗੱਲ ਕਰਦੇ ਹੋ ਬਈ ਹੁਣ ਵੀ ਹੁਣ ਜਾਣੀ ਕਿ ਉਹਨਾਂ ਨੂੰ ਵਰਤਣ ਦਾ ਤਰੀਕਾ ਹੋਰ ਹੋ ਗਿਆ ਨਾ।
ਨਹੀਂ ਹੁਣ ਵੀ ਹੁਣ ਵੀ
ਉਦੋਂ ਗਨ ਚੱਕ ਲਓ ਜਾਂ ਫੈਡਰੇਸ਼ਨ ਨਾਲ ਜਿਹੜੀ ਤੁਸੀਂ ਗੱਲ ਕਰਦੇ ਹੋ, ਬਟ ਹੁਣ ਕੀ ਆ, ਹੁਣ ਚੀਜ਼ਾਂ ਚੇਂਜ ਹੋ ਗਈਆਂ। ਬਟ ਨੌਜਵਾਨ ਬਹੁਤ ਸਿਆਣਾ ਹੋ ਗਿਆ, ਸੋਸ਼ਲ ਮੀਡੀਆ ਨੇ ਨੌਜਵਾਨ ਨੂੰ ਸਿਆਣਾ ਬਹੁਤ ਕਰਤਾ। ਉਹਦੇ ਕੋਲੇ ਪੁਰਾਣੀਆਂ ਵੀਡੀਓਜ਼ ਨੇ, ਉਹਦੇ ਕੋਲੇ ਅਵੇਅਰਨੈਸ ਬਹੁਤ ਹੋ ਚੁੱਕੀ ਹੈ ਨਾ, ਤਾਂ ਨੌਜਵਾਨ ਹੁਣ ਹਰ ਜਿਹੜਾ ਕਦਮ ਚੱਕਦਾ ਉਹ ਬੜਾ ਸੋਚ ਸਮਝ ਕੇ ਚੱਕਦਾ ਤੇ ਉਹਦੀ ਫੈਮਿਲੀ ਵੀ ਉਹਨੂੰ ਸਮਝਾਉਂਦੀ ਹੈ, ਪਰਿਵਾਰ, ਫਾਦਰ ਸਾਹਿਬ, ਕਿਉਂਕਿ ਜਿਨ੍ਹਾਂ ਨੇ ਇਹ ਚੀਜ਼ਾਂ ਦੇਖੀਆਂ ਹੁੰਦੀਆਂ ਨੇ ਉਹ ਹਮੇਸ਼ਾ ਆਪਦੇ ਬੱਚਿਆਂ ਨੂੰ ਵਰਜਦੇ ਨੇ ਬਈ ਦੇਖੋ ਇਹ ਕਦਮ ਤੁਸੀਂ ਚੱਕ ਲਓਗੇ, ਬਟ ਇਸ ਕਦਮ ਦੇ ਜਿਹੜੇ ਰਿਜ਼ਲਟ ਨੇ ਉਹ ਬਹੁਤ ਵਧੀਆ ਨਹੀਂ ਹੁੰਦੇ ਹੈਗੇ। ਸੋ ਨੌਜਵਾਨੀ ਆਪ ਸਿਆਣੀ ਆ ਤੇ ਮੈਂ ਸਿਰਫ ਇਹੀ ਕਹੂੰਗਾ ਕਿ ਖੁਦ ਫੈਸਲੇ ਲਓ, ਸਿਆਣੇ ਹੋ ਕੇ ਚੱਲੋ, ਜ਼ਿੰਦਗੀ ਬਾਰ-ਬਾਰ ਨਹੀਂ ਆਉਂਦੀ, ਜ਼ਿੰਦਗੀ ਨੂੰ ਜ਼ਿੰਦਗੀ ਨੂੰ ਰੱਜ ਕੇ ਜਿਓ।
ਠੀਕ ਹਾਂ ਬਾਈ ਜੀ, ਆਖਰੀ ਸਵਾਲ ਤੁਹਾਡੇ ਤੋਂ ਆ, ਕਿਵੇਂ ਜੇ ਮੰਨਦੇ ਹੋ ਅਕਸਰ ਫਿਲਮਾਂ ਦੇ ਵਿੱਚ ਇੱਕ ਅੱਧਾ ਥੀਏਟਰ ਆਰਟਿਸਟ ਹੁੰਦਾ, ਬਾਕੀ ਸਾਰੇ ਹੁੰਦੇ ਆ ਦੂਜੇ ਕਲਾਕਾਰ, ਗਾਉਣ ਸਿੰਗਰ ਹੁੰਦੇ ਆ ਜਿਹੜੇ, ਉਹਨਾਂ ਦੇ ਨਾਲ ਪੰਜ ਚਾਰ ਬਾਉਂਸਰ ਹੁੰਦੇ ਆ, ਉਹਨਾਂ ਦੇ ਨਾਲ ਦੋ ਚਾਰ ਉਹਨਾਂ ਦੇ ਹੋਰ ਬੰਦੇ ਹੁੰਦੇ ਆ, ਐਤਕੀ ਕਿਵੇਂ ਜੇ ਲੱਗਿਆ? ਕਿਉਂਕਿ ਸਾਰੇ ਤੁਸੀਂ ਥੀਏਟਰ ਵਾਲੇ ਸੀਗੇ, ਮੈਨੂੰ ਲੱਗਦਾ ਕਿਸੇ ਦੇ ਨਾਲ ਬਾਉਂਸਰ ਹੋਣਾ ਜਾਂ ਕਿਸੇ ਦੇ ਨਾਲ ਕੋਈ ਗਨਮੈਨ ਆਇਆ ਹੋਣਾ, ਕਿਵੇਂ ਜੇ ਲੱਗਿਆ ਜਦੋਂ ਇਸ ਕਲਚਰ ਦੇ ਵਿੱਚ ਕੰਮ ਕਰਦੇ ਜਿੱਥੇ ਸਾਰੇ ਇੱਕ ਦੂਜੇ ਨਾਲ ਖੁੱਲ੍ਹ ਕੇ ਗੱਲ ਕਰ ਸਕਦੇ ਆ, ਇੱਕ ਦੂਜੇ ਦੀ ਵੈਂਟੀ ਦੇ ਵਿੱਚ ਦੋਸਤਾਂ ਮਿੱਤਰਾਂ ਘੁੰਮ ਸਕਦੇ?
ਵੇਖੋ ਵੀਰ, ਮੈਨੂੰ ਲੱਗਦਾ ਵੀ ਇਹ ਸਮੇਂ ਦੀ ਲੋੜ ਹੁੰਦੀ ਹੈ। ਜੇ ਮੈਨੂੰ ਲੱਗਦਾ ਵੀ ਜੇ ਕੋਈ ਸੈਲੈਬ੍ਰਿਟੀ ਹੈ ਜਿਹੜਾ ਆਪਣੇ ਬਾਊਂਸਰ ਨਾਲ ਲੈ ਕੇ ਚੱਲ ਰਿਹਾ, ਮੈਨੂੰ ਲੱਗਦਾ ਮਜਬੂਰੀ ਵੀ ਹੋ ਸਕਦੀ ਹੈ।
ਬਿਲਕੁਲ
ਜਦੋਂ ਪਬਲਿਕ ਪਲੇਸ ਤੇ ਜਾਣਾ ਆ, ਲੋਕੀ ਵੀ ਆਪਣੇ ਕਈ ਵਾਰ ਜ਼ਬਰਦਸਤੀ ਕਰਕੇ ਫੋਟੋ ਖਿਚਵਾਉਣਾ ਜਾਂ ਕੁਝ ਕਰਨਾ, ਤੇ ਮੈਨੂੰ ਲੱਗਦਾ ਉਹ ਮਜਬੂਰੀ ਆ। ਤੋਂ
ਨਹੀਂ ਹਾਣ ਹਾਣੀਆਂ ਹਾਣੀਆਂ ਨਾਲ ਕੰਮ ਕਰਕੇ, ਕਿਉਂਕਿ ਇੱਕ ਸਾਰੇ ਹੀ ਹਾਣੀ ਸੀ ਥੀਏਟਰ ਵਾਲੇ ਇਦਾਂ।
ਵੀਰੇ ਮੈਂ ਵੈਸੇ ਪਰਮੀਸ਼ ਵੀਰੇ ਨਾਲ ਵੀ ਫਿਲਮ ਕੀਤੀ ਹੈ, ਤਬਾਹ ਫਿਲਮ ਆ ਰਹੀ ਹੈ ਮੇਰੀ ਬਾਰਾਂ ਜੁਲਾਈ ਨੂੰ, ਉਹਨਾਂ ਨਾਲ ਵੀ ਮੈਨੂੰ ਕਰਕੇ ਐਂ ਹੀ ਲੱਗਿਆ, ਭਾਵੇਂ ਬਾਊਂਸਰਾਂ ਨਾਲ ਆਉਂਦਾ ਹੋਵੇ, ਪਰ ਸਾਡੀ ਵੈਨਿਟੀ ਸੇਮ ਹੁੰਦੀ ਸੀ। ਮੈਂ, ਪਰਮੀਸ਼ ਵੀਰਾ, ਧੀਰਜ ਕੁਮਾਰ ਵੀਰਾ, ਅਸੀਂ ਤਿੰਨੋਂ ਇੱਕ ਵੈਨਿਟੀ 'ਚ ਹੁੰਦੇ ਸੀਗੇ, ਵਿਚਲਾ ਡੋਰ ਖੁੱਲ੍ਹਿਆ ਹੁੰਦਾ ਸੀ, ਉੱਦਾਂ ਹੀ ਰਹੇ ਹਾਂ। ਬੀਜੇ ਵੀਰੇ ਨਾਲ ਕੰਮ ਕੀਤਾ, ਉੱਦਾਂ ਹੀ ਰਹੇ ਹਾਂ। ਮੈਂ ਕਦੀ ਇੱਦਾਂ ਦਾ ਫੇਸ ਨਹੀਂ ਕੀਤਾ। ਮੈਨੂੰ ਲੱਗਦਾ ਹੋ ਸਕਦਾ ਕੱਲ੍ਹ ਨੂੰ ਮੈਂ ਬਹੁਤ ਵੱਡਾ ਸਟਾਰ ਬਣ ਜਾ, ਮੇਰੇ ਨਾਲ ਚਾਰ ਬਾਊਂਸਰ ਹੋਣ, ਮੈਂ ਆਪਣੀ ਗੱਲ ਨੂੰ ਥੋੜ੍ਹੀ ਕੱਲ੍ਹ ਨੂੰ ਕੱਟਣਾ।
ਸ਼ੂਟ ਤੇ ਆਈ ਰਹਿੰਦੇ ਆ,
ਮੈਨੂੰ ਲੱਗਦਾ ਸਮੇਂ ਦੀ ਲੋੜ ਹੁੰਦੀ ਹੈ।
ਸਮੇਂ ਦੀ ਲੋੜ ਹੁੰਦੀ ਆ। ਬਟ ਪਰ ਜਦੋਂ ਤੁਸੀਂ ਉਹ ਤੇ ਸੈੱਟ ਤੇ ਹੁੰਦੇ ਹੋ ਨਾ, ਤਾਂ ਤੁਸੀਂ ਸਾਰੇ ਫਰੈਂਡ ਸਰਕਲ 'ਚ ਹੀ ਹੁੰਦੇ ਹੋ, ਕਿਉਂਕਿ ਤੁਸੀਂ ਇੱਕ ਫਿਲਮ ਕਰ ਰਹੇ ਹੁੰਦੇ ਹੋ ਤੇ ਤੁਹਾਨੂੰ ਇੱਕ ਦੂਜੇ ਨਾਲ ਘੁਲਣਾ ਮਿਲਣਾ ਬਹੁਤ ਜ਼ਰੂਰੀ ਹੋ ਜਾਂਦਾ, ਕਿਉਂਕਿ ਤੁਸੀਂ ਇੱਕ ਦੂਜੇ ਨਾਲ ਫੈਮਿਲੀਅਰ ਹੋ ਜਾਂਦੇ ਹੋ ਤੇ ਫਿਰ ਤੁਹਾਨੂੰ ਨਾ ਕੋਈ ਸੰਗ ਨਹੀਂ ਰਹਿੰਦੀ ਵੀ ਯਾਰ ਸੈਲੀਬ੍ਰਿਟੀ ਆ ਜਾਂ ਇਹ ਕੋਈ ਵੱਡਾ ਬੰਦਾ ਆ।
ਜੀ।
ਉਹ ਤੁਸੀਂ ਸਾਰੇ ਜੇ ਮੈਂ ਉਹਦਾ ਭਰਾ ਤਾਂ ਉਹ ਭਰਾ ਵਾਂਗੂ ਫੀਲ ਕਰਨਾ ਪੈਂਦਾ, ਤਾਂ ਜੋ ਜਿਹੜਾ ਸੀਨ ਆ ਉਹ ਬਹੁਤ ਸੋਹਣਾ ਹੋ ਸਕੇ ਤੇ ਜਿਹੜੀ ਫਿਲਮ ਆ ਉਹ ਇੱਕ ਨੈਚੁਰਲ ਤੇ ਵਧੀਆ ਲੱਗੇ।